ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਗੁਰਦੁਆਰਾ ਗਵਾਲੀਅਰ ਹੈ। ਗਵਾਲੀਅਰ ਦੇ ਕਿਲੇ 'ਚ ਪਹੁੰਚੇ ਆਪਾਂ। ਇਹ ਲੰਗਰ ਹਾਲ ਹੈ, ਆਪ ਤਸਵੀਰਾਂ ਦੇਖ ਸਕਦੇ ਹੋ। ਇਹ ਲੰਗਰ ਹਾਲ ਹੈ, ਆਪ ਤਸਵੀਰਾਂ ਦੇਖ ਸਕਦੇ ਹੋ। ਇਹ ਲੰਗਰ ਹਾਲ ਦੀਆਂ ਤਸਵੀਰਾਂ ਹਨ, ਆਪ ਦੇਖ ਸਕਦੇ ਹੋ। ਭਾਂਡਿਆਂ ਦੀ ਸੇਵਾ, ਬਰਤਨਾਂ ਦੀ ਸੇਵਾ ਹੋ ਰਹੀ ਹੈ। ਇਹ ਲੰਗਰ ਹਾਲ ਹੈ, ਸੰਗਤਾਂ ਲੰਗਰ ਛਕ ਰਹੀਆਂ ਹਨ। ਆਪ ਦਰਸ਼ਨ ਕਰੋ, ਸੰਗਤਾਂ ਲੰਗਰ ਛਕ ਰਹੀਆਂ ਹਨ, ਆਪ ਦਰਸ਼ਨ ਕਰੋ ਜੀ। ਇਹ ਤਸਵੀਰਾਂ ਲੰਗਰ ਹਾਲ ਦੀਆਂ ਹਨ, ਜੋ ਕਿ ਗਵਾਲੀਅਰ ਕਿਲੇ ਦੇ ਵਿੱਚ ਗਵਾਲੀਅਰ ਕਿਲੇ ਦਾ ਲੰਗਰ ਹੈ। ਆਪ ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ, ਸੰਗਤਾਂ ਦੇ ਦਰਸ਼ਨ ਕਰੋ। ਇਹ ਸਭ ਸਕੂਲ ਵਾਲੇ ਬੱਚੇ ਹੀ ਆਏ ਹਨ। ਅੱਜ ਐਤਵਾਰ ਹੈ, ਇਸ ਕਰਕੇ ਸਕੂਲ ਵਾਲੇ ਬੱਚੇ, ਲੋਕਲ ਬੱਚੇ ਆਉਂਦੇ ਹਨ। ਆਪ ਦੇਖ ਸਕਦੇ ਹੋ ਇਹ ਤਸਵੀਰਾਂ, ਲੰਗਰ ਛਕ ਰਹੀਆਂ ਹਨ ਸੰਗਤਾਂ। ਆਪ ਦਰਸ਼ਨ ਕਰੋ ਜੀ। ਇਹ ਤਸਵੀਰਾਂ ਲੰਗਰ ਛਕ ਰਹੀਆਂ ਹਨ ਸੰਗਤਾਂ, ਆਪ ਦਰਸ਼ਨ ਕਰੋ ਜੀ। ਸੇਵਾਦਾਰ ਸੇਵਾ ਕਰ ਰਹੇ ਹਨ। ਪ੍ਰਸ਼ਾਦੇ, ਦਾਲਾਂ, ਜਲ ਦੀ ਸੇਵਾ ਚੌਲਾਂ ਦੀ ਸੇਵਾ, ਚਾਹ ਦੀ ਸੇਵਾ ਚੱਲ ਰਹੀ ਹੈ। ਦਰਸ਼ਨ ਕਰੋ, ਆਪ ਦਰਸ਼ਨ ਕਰੋ ਜੀ। ਇਹ ਤਸਵੀਰਾਂ ਲੰਗਰ ਹਾਲ ਦੀਆਂ ਹਨ। ਗਵਾਲੀਅਰ ਕਿਲਾ ਬੰਦੀ ਛੋੜ ਗੁਰਦੁਆਰਾ, ਛੇਵੇਂ ਪਾਤਸ਼ਾਹ ਜੀ ਦਾ ਬੰਦੀ ਛੋੜ ਗੁਰਦੁਆਰਾ ਹੈ। ਇਹ ਚਾਹ ਚੱਲ ਰਹੀ ਹੈ ਇੱਧਰ, ਆਪ ਦਰਸ਼ਨ ਕਰੋ ਜੀ। ਇਹ ਬਰਤਨਾਂ ਦੀ ਸੇਵਾ ਹੋ ਰਹੀ ਹੈ, ਆਪ ਦਰਸ਼ਨ ਕਰੋ ਜੀ। ਇਹ ਬਰਤਨਾਂ ਦੀ ਸੇਵਾ ਹੋ ਰਹੀ ਹੈ, ਆਪ ਦਰਸ਼ਨ ਕਰੋ ਜੀ। ਸੇਵਾਦਾਰ ਸੇਵਾ ਕਰ ਰਹੇ ਹਨ, ਆਪ ਦਰਸ਼ਨ ਕਰੋ। ਇਹ ਜੀ ਕੱਪੜਾ ਲੈ ਸਿਰ ਤੇ, ਸਿਰ ਤੇ ਰੱਖੋ ਕੱਪੜਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।